ਡਾਲੇ ਬਾਹਰ ਨਾਨੀ ਜੀ ਨੂੰ ਕੁੱਟ ਘੜੀਸ ਕੇ ਬਾਹਰੇ ਕਰਤਾ ਜੀ, ਤੇ ਮੇਰੇ ਜੀਜਾ ਜੀ ਵੀ ਅੰਦਰ ਗਏ ਉਹਨਾਂ ਨੂੰ ਛਡਾਉਣ ਵਾਸਤੇ, ਇਹਨਾਂ ਨੂੰ ਵੀ ਬਾਹਰੇ ਕਰਤਾ। ਕਿਸੇ ਨੂੰ ਨੀ ਅੰਦਰ ਜਾਣ ਦਿੱਤਾ, ਉਹ ਇਕੱਲੀ ਅੰਦਰ ਬੰਦ ਕਰ ਲਈ।
ਉਹ ਇਦਾਂ ਜਿਹੜੀ ਤੁਹਾਡੀ ਭੈਣ ਆ, ਉਹਦੇ ਤਿੰਨੀਆਂ ਸੱਟਾਂ ਨੇ ਭੈਣੇ?
ਉਹਦੇ ਮੱਥੇ ਦੇ ਬਾਲ ਫੜ ਕੇ ਮੱਥ- ਕੰਧ 'ਚ ਸਿਰ ਮਾਰਿਆ ਜੀ, ਮੱਥੇ ਤੇ ਸੱਟ ਆ ਜੀ ਉਹਦੇ, ਤੇ ਉਹਦੇ ਮੂੰਹ 'ਚ ਜ਼ਹਿਰੀਲੀ ਦਵਾਈ ਪਾਤੀ ਜੀ ਉਹਨਾਂ ਨੇ ਅੰਦਰ ਚਾਰਾਂ ਜਣਿਆਂ ਨੇ।
ਅੱਛਾ ਜੀ, ਹੁਣ ਕੀ ਸਥਿਤੀ ਹੈ ਉਹਦੀ ਬਾਈ?
ਹੁਣ ਉਹ ਪ- ਆਪਣੇ ਪਟਿਆਲਾ ਹਸਪਤਾਲ 'ਚ ਦਾਖਲ ਹੈ ਜੀ ਸਰਕਾਰੀ 'ਚ, ਤੇ ਹਾਂ ਜੀ, ਹਜੇ ਉਹਦੇ ਬਿਆਨ ਲੈਣ ਗਏ ਨਹੀਂ ਹੈਗੇ ਪੁਲਿਸ ਵਾਲੇ ਜੀ।
ਆ ਵੇਖੋ, ਅੰਦਰ ਦੀ ਵੜ ਕੇ ਨਨਾਨਾ ਜਿਹੜੀਆਂ ਨਹੁੰ ਦੇ ਗਲ ਪੈ ਰਹੀਆਂ, ਅੰਦਰ ਦੀ ਵੜ ਕੇ ਕੰਧਾਂ ਟੱਪ ਕੇ ਨਨਾਣ ਜਿਹੜੀ ਭਰਜਾਈ ਦੇ ਗਲ ਪੈ ਰਹੀ ਆ। ਵੇਖੋ, ਆ ਵੇ ਅੰਦਰੋਂ ਜਿੰਦਰਾ ਲਾ ਲਿਆ, ਕੁੰਡਾ ਲਾ ਲਿਆ, ਕੰਧ ਟੱਪ ਕੇ ਜਾ ਕੇ ਗਲ ਪਈ ਆ ਭਰਜਾਈ ਦੇ। ਆ ਵੇਖੋ, ਆ ਧੱਕਾ ਨਹੀਂ ਆ, ਆ ਕੰਧ ਟੱਪ ਕੇ ਭਰਜਾਈ ਦੇ ਗਲ ਪਈ ਆ। ਚੱਲ ਕੇ ਦੇਖੋ ਵੀ ਬਾਹਰ ਨਿਕਲ ਇੱਧਰੋਂ। ਨੇ ਕੰਧ ਤੇ ਬੈਠੀ ਹੋਈ ਆ, ਇਹ ਆਪਣੇ ਹੱਕ ਨਦੋਈਆ ਖੜਿਆ ਵਾ। ਉਹ ਦੇਖੋ ਪੜਦੇ ਨਾਲ ਉਧਰ ਵੇਖੋ ਪਰਾਂ ਖੜਿਆ ਹੋਇਆ ਹੈ ਵੀ ਕਿਆ ਨਾਲ ਲੈਂਦੇ। ਹੁਣ ਵੇਖੋ, ਧੱਕਾ ਨਹੀਂ ਹੈਗਾ ਜਾਈ ਆ। ਕੁਛ ਨਹੀਂ ਪੀਤਾ, ਕੁਛ ਨਹੀਂ ਕਰਿਆ। ਆ ਵੇਖ, ਕਹਿੰਦੀ ਮੈਂ ਤਾਂ ਸਪਰੇਅ ਪੈ ਕੇ ਮ- ਮਰੂੰਗੀ। ਆ ਵੇਖ, ਕਹਿੰਦੀ ਜੇ ਇਹ ਆਣ ਕੇ ਮੈਨੂੰ ਪੰਜ ਕਿੱਲੇ ਕਿੱਲਿਆਂ ਦੇ ਵਿੱਚ ਬਹਿੰਦੀ ਆਣ ਕੇ, ਮੇਰੀ ਭਰਜਾਈ ਬਹਿੰਦੀ ਆਣ ਕੇ, ਭਰਜਾਈ ਨਾਲੇ ਰੰਡੀ ਆ। ਆ ਦੇਖੋ, ਪਖੰਡ ਕਰਦੀ ਪਈ। ਆ ਵੇਖ, ਜਵਾਈ ਜਿਹੜਾ ਪਾਣੀ ਮੂੰਹ ਤੇ ਪਾਉਂਦਾ, ਉਹ ਬੁੜੀ ਨੂੰ ਨਹੀਂ ਸਾਂਭਿਆ। ਉਹ ਵੇਖੋ, ਆ ਵੇਖੋ, ਆ ਦੇਖੋ, ਆ ਨਖਰੇ ਕਰਦੀ ਪਈ ਆ। ਦੇਖ ਵੀ ਭਰਜਾਈ ਨੂੰ ਘਰ ਨਹੀਂ ਵੜਨ ਦੇਣਾ। ਆ ਵੇਖ ਵੀ ਮੈਂ ਮਰ ਚੱਲੀ ਆ, ਆ ਵੇ ਵੀ ਮਰ ਚੱਲੀ, ਜ਼ਮੀਨ ਪਿੱਛੇ ਮਰ ਚੱਲੀ ਆ। ਸਾਰਾ ਪਿੰਡ ਖੜਾ ਦਾ, ਪਿੰਡ ਦਾ ਕੋਈ ਨਹੀਂ ਜਾਣਦੇ ਵੀ ਝੂਠ ਕਰਦੇ, ਨਾਟਕ ਕਰਦੇ ਆ। ਕੁੜੀ ਨੂੰ ਘਰ ਵੜਨ ਦੇ ਮਾਰਿਆ, ਨੌਂ ਨੂੰ ਘਰੇ ਵੜਨ ਦੇ ਮਾਰਿਆ, ਪਖੰਡ ਕਰਦੇ ਆ। ਸਾਰਾ ਪਿੰਡ ਪਿੱਛੇ ਖੜਾ ਹੋਇਆ, ਕੋਈ ਨਹੀਂ ਅੱਗੇ ਹੋ ਕੇ ਬਚਾਉਂਦੇ ਆ। ਆ ਵੇਖੋ, ਆ ਵੇਖੋ, ਆ ਨਨਾਣ ਵੇਖ ਪਖੰਡ ਕਰਦੀ ਵੀ ਮੈਂ ਸਪਰੇਅ ਪੀ ਲਈ ਆ, ਪਰ ਭਰਜਾਈ ਨੂੰ ਘਰ ਨਹੀਂ ਵੜਨ ਦੇਣਾ। ਆ ਦੇਖੋ, ਆ ਧੱਕਾ ਨਹੀਂ ਹੈਗਾ, ਆ ਧੱਕਾ ਨਹੀਂ ਹੈਗਾ। ਦੱਸੋ ਪਹਿਲਾਂ ਮੈਨੂੰ, ਕਿੱਥੇ ਸੁੱਤੀ ਆ ਪੰਜਾਬ ਪੁਲਿਸ, ਕਿੱਥੇ ਸੁੱਤੀ ਆ ਸਰਕਾਰ? ਦੱਸੋ ਪਹਿਲਾਂ ਮੈਨੂੰ। ਧੀਆਂ ਨੂੰ ਸੋਚ ਸਮਝ ਕੇ ਰਿਸ਼ਤੇ ਦੋ ਲੋਕੋ, ਧੀਆਂ ਦੇ ਸੋਚ ਸਮਝ ਕੇ ਜ਼ਮੀਨਾਂ ਕੋਠੀਆਂ ਨਾ ਵੇਖੋ। ਉਹ ਵੇ ਪਖੰਡ ਕਰਕੇ ਭੱਜ ਗਿਆ ਹਸਪਤਾਲ, ਆ ਪਖੰਡ ਕਰਕੇ ਭੱਜ ਗਿਆ ਹਸਪਤਾਲ। ਆ ਵੇਖ, ਆ ਪਖੰਡ ਕਰਕੇ ਭੱਜ ਗਈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਪਖੰਡ ਕਰਕੇ ਭੱਜ ਗਈ। ਉਹ ਵੇਖ ਵੀ ਹੁਣ ਪੁਲਿਸ ਨੂੰ ਫੋਨ ਕਰਨਗੇ, ਹੁਣ ਪੁਲਿਸ ਨੂੰ ਮੈਂ ਕਰਦੀ ਆ ਖਬਰ, ਜਿਹੜੀ ਵੀਡੀਓ ਹੁਣ ਵੱਧ ਤੋਂ ਵੱਧ ਵਾਇਰਲ ਕਰਿਓ ਵੀ ਅਸੀਂ ਇੱਥੇ ਦੋਨਾਂ ਤਰ੍ਹਾਂ ਦੀ ਸੁਣ ਕੇ ਧੀ ਨੂੰ ਬਿਠਾਣ ਆਏ ਸੀ। ਆ ਗਈ ਜੀ, ਆ ਗਈ, ਆ ਗਈ। ਆ ਦੇਖੋ, ਆ ਕੁੜੀ ਦਾ ਭਰਾ ਬੈਠਾ ਵਾ, ਆਪਣੀ ਵੀ ਭੈਣ ਦਾ ਹੱਕ ਦਿਵਾਣਾ ਵਾ। ਆ ਦੇਖੋ, ਆ ਦੇਖੋ, ਕੰਧ ਟੱਪ ਕੇ ਆਣ ਕੇ ਗਲ ਪਈ ਨਨਾਣ ਤੇਰੀ।
ਹਾਂਜੀ, ਕੰਧ ਟੱਪ ਕੇ ਆ ਗਈ।
ਆ ਆ ਦੇਖ ਲਓ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਪਣੇ ਘਰ ਦੇ ਵਿੱਚ ਬੈਠੀ ਆ ਇੱਕ ਬੱਚੀ ਲੈ ਕੇ ਛੋਟੀ ਜੀ। ਆ ਦੇਖ ਲਓ ਹੁਣ ਵੀ ਆਪਣੇ ਘਰ ਦੇ ਵਿੱਚ ਇਹ ਬੈਠੀ ਆ ਆਪਣੇ ਘਰ ਦੇ ਵਿੱਚ ਤੇ ਨਹੀਂ ਹੱਕ ਬਣਦਾ ਹੈਗਾ, ਤੀਜੇ ਮਹੱਲੇ ਆਣ ਕੇ ਇਹਨਾਂ ਦੇ ਗਲ ਪਈ ਆਣ ਕੇ ਕੰਧ ਟੱਪ ਕੇ।
ਸੱਟ ਕਿਵੇਂ ਮਾਰੀ।
ਆ ਵੇਖੋ, ਅੰਦਰ ਦੀ ਵੜ ਕੇ ਨਨਾਨਾ ਜਿਹੜੀਆਂ ਨਹੁੰ ਦੇ ਗਲ ਪੈ ਰਹੀਆਂ, ਅੰਦਰ ਦੀ ਵੜ ਕੇ ਕੰਧਾਂ ਟੱਪ ਕੇ ਨਨਾਣ ਜਿਹੜੀ ਭਰਜਾਈ ਦੇ ਗਲ ਪੈ ਰਹੀ ਆ। ਵੇਖੋ, ਆ ਵੇ ਅੰਦਰੋਂ ਜਿੰਦਰਾ ਲਾ ਲਿਆ, ਕੁੰਡਾ ਲਾ ਲਿਆ, ਕੰਧ ਟੱਪ ਕੇ ਜਾ ਕੇ ਗਲ ਪਈ ਆ ਭਰਜਾਈ ਦੇ। ਆ ਵੇਖੋ, ਆ ਧੱਕਾ ਨਹੀਂ ਆ, ਆ ਕੰਧ ਟੱਪ ਕੇ ਭਰਜਾਈ ਦੇ ਗਲ ਪਈ ਆ। ਚੱਲ ਕੇ ਦੇਖੋ ਵੀ ਬਾਹਰ ਨਿਕਲ ਇੱਧਰੋਂ।